ਹਾਂਜੀ ਮੰਮੀ ਜੀ, ਕੋਈ ਨਹੀਂ, ਲਗਾਨੇ ਹੀ ਕਿਸ ਦਿਨ ਚੱਕਰ। ਮੈਂ ਕਰਦੀ ਮੰਮੀ ਬਾਅਦ ਚੋਂ ਗੱਲ, ਹਜੇ ਘਰ ਦੇ ਕੰਮ ਕਰ ਲਾਂ ਥੋੜੇ।
ਕੀ ਲੋੜ ਹੈ ਘਰ ਦੇ ਕੰਮ ਕਰਨ ਦੀ? ਉਹ ਤੇ ਤੇਰੀ ਮਾਂ ਕਰ ਲੂਗੀ ਆਣ ਕੇ। ਸਾਰਾ ਦਿਨ ਤੇ ਤੇਰਾ ਫੋਨ ਹੀ ਨਹੀਂ ਮੁੱਕਦਾ।
ਮੈਂ ਤਾਂ ਦੋ ਕੁ ਮਿੰਟ ਮੰਮੀ ਗੱਲ ਕੀਤੀ ਸੀ, ਉਹ ਤਾਂ ਮੰਮੀ ਹੁਣਾਂ ਦਾ ਹੀ ਫੋਨ ਆਇਆ ਸੀ ਮੈਨੂੰ।
ਹੂੰ, ਨਿੱਕੀ ਨਿੱਕੀ ਗੱਲ ਆਪਣੇ ਪੇਕਿਆਂ ਨੂੰ ਪਹੁੰਚਾਉਂਦੀ ਆ। ਇਹੋ ਜਿਹੀ ਮੈਂ ਦੋ ਮਿੰਟ ਹੀ ਗੱਲ ਕੀਤੀ। ਚੱਲ ਉੱਠ, ਜਾ ਕੇ ਭਿੰਡੀਆਂ ਬਣਾ। ਤੈਨੂੰ ਨੀ ਦੇਦਾ ਸਾਰੇ ਟੱਬਰ ਨੇ ਰੋਟੀ ਖਾਣੀ ਹੈ। ਚੱਲ ਦਫਾ ਹੋ ਕਿਤੇ ਜਾ, ਵਿਹਲੜ ਪੱਲੇ ਪੈ ਗਈ ਸਾਡੇ ਕਿਤੇ।
ਕੈਸੇ ਇਹ ਰੰਗ ਨੀ ਮਾਏ ਇਹ ਜ਼ਿੰਦਗੀ ਦੇ ਪੰਧ ਨੀ ਮਾਏ,
ਬੀਬੀ, ਮੰਮੀ ਨੇ ਤੇ ਭਿੰਡੀਆਂ ਬਣਾ ਲਈਆਂ ਵਾ, ਤੂੰ ਐਵੇਂ ਮੰਮੀ ਨਾਲ ਲੜਨ ਦੇ ਬਹਾਨੇ ਲੱਭਦੀ ਰਹਿਨੀ ਆ।
ਤੂੰ ਵੀ ਚੁੱਪ ਕਰ ਜਾਵੇ, ਵੱਡਾ ਮਾਂ ਦਾ ਚਮਚਾ।
ਮੰਮੀ, ਤੂੰ ਐਵੇਂ ਇੰਨਾ ਕੋ ਸਹਿੰਦੀ ਰਹਿਨੀ ਆ, ਇਹਨਾਂ ਨੂੰ ਅੱਗੋਂ ਜਵਾਬ ਦਿਆ ਕਰ।
ਪੁੱਤ, ਮੈਂ ਤਾਂ ਘਰ ਟੁੱਟਣ ਤੋਂ ਡਰਦੀ ਆ, ਇਸੇ ਕਰਕੇ ਮੈਂ ਇਹਨਾਂ ਨੂੰ ਕੋਈ ਜਵਾਬ ਨਹੀਂ ਦਿੰਦੀ।
ਕੱਖੋਂ ਹੌਲੇ ਹੁੰਦੇ ਜਾਈਏ ਜਿਉਂ ਜਿਉਂ ਹੁੰਦੇ।
ਜਾਵੇ, ਆਪਣੇ ਪਿਓ ਨੂੰ ਸੱਦ ਕੇ ਲਿਆ, ਉਹੀ ਕਰੂ ਇਹਨੂੰ ਸਿੱਧੀ। ਮੁੰਡਾ ਵੀ ਆਪਣੀ ਬੋਲੀ ਬੋਲਣ ਲਾਤਾ। ਜਾ ਲਿਆ ਪਿਓ ਨੂੰ ਸੱਦ ਕੇ।
ਉਹ ਮੇਜਰਾ, ਉਹ ਯਾਰ ਮੇਰਾ ਵੀ ਦਿਲ ਕਰਦਾ ਕਰੇ ਸਾਡੇ ਘਰ ਵੀ ਖੁਸਰੇ ਨੱਚਣ, ਰੱਬ ਸਾਨੂੰ ਵੀ ਮੁੰਡਾ ਦੇਵੇ। ਉਹ ਇੰਜ ਲੱਗਦਾ ਜਿੱਦਾਂ ਅਸੀਂ ਖਾਲੀ ਚੱਲ ਜਾਣਾ।
ਉਹ ਨਹੀਂ ਨਹੀਂ, ਉਹ ਮਿੱਤਰ ਪਿਆਰਿਆ, ਉਹ ਮਨ ਨਹੀਂ ਭਰੀਦਾ ਹੁੰਦਾ, ਉਹ ਦਾਤਾ ਸਾਰਿਆਂ ਦੀ ਸੁਣਦਾ ਵਾ।
ਉਹ ਮੇਰੇ ਪੱਲੇ ਤੇ ਇਹੋ ਜਿਹੀ ਕਲਿਆਣੀ ਜਨਾਨੀ ਪਈ ਨਾ, ਮੇਰਾ ਤੇ ਘਰ ਵੜਨ ਨੂੰ ਜੀ ਨਹੀਂ ਕਰਦਾ।
ਉਹ ਪਰ ਮੇਰੇ ਵਾਲੀ ਤੇ ਚੰਗੀ ਆ, ਪਰ ਮੈਂ ਖਿੱਚ ਕੇ ਰੱਖਦਾ ਵਾਂ, ਮੈਂ ਨਹੀਂ ਬਖਸ਼ਦਾ। ਸਿੱਧੇ ਮੂੰਹ ਬੋਲੀਦਾ ਹੀ ਨਹੀਂ ਜਾ ਕੇ, ਐਦਾਂ ਭੂਏ ਚੜ ਜਾਂਦੀਆਂ ਜਨਾਨੀਆਂ। ਉਹ ਕਹਿੰਦੇ ਆ ਰੱਸੀ ਤੇ ਜਨਾਨੀ ਜਿੰਨੀ ਖਿੱਚ ਕੇ ਰੱਖੋ ਨਾ, ਇਹ ਉਨੀ ਚੰਗੀ ਹੁੰਦੀ ਆ।
ਓਏ ਉਹ ਮੁੰਡਾ ਤੇਰਾ ਤੁਰਿਆ ਆਉਂਦਿਆ ਈ, ਉਹ ਉਹਨੂੰ ਕਿਹਨੇ ਦੱਸਤਾ ਕਿ ਤੂੰ ਮੇਰੇ ਲਾਗੇ ਬੈਠਾ ਵਾ?
ਰੱਬ ਜਾਣੇ।
ਉਹ ਡੈਡੀ, ਬੀਬੀ ਨੂੰ ਸਮਝਾ ਲਾ, ਉਹਦਾ ਅੱਜ ਫੇਰ ਪਾਰਾ ਚੜਿਆ ਈ, ਉਹ ਤੇ ਮੰਮੀ ਨਾਲ ਲੜੀ ਜਾਂਦੀ ਆ।
ਉਹਨੇ ਕਿਹਾ ਬੀਬੀ ਤੇਰੀ ਉਮਰ 'ਚ ਕਿੰਨੀ ਵੱਡੀ ਆ, ਉਹਨੇ ਤੇ ਦੁਨੀਆ ਵੇਖੀ ਆ। ਉਹ ਫੇਰ ਕੀ ਹੋਇਆ ਤੇਰੀ ਮਾਂ ਨੂੰ ਕੁਝ ਕਹਿਤਾ ਤੇ?
ਉਹ ਤਾਇਆ, ਤੂੰ ਨਾ ਵਿੱਚ ਬੋਲ, ਤੂੰ ਟਕਿਆ ਰਹਿ। ਨਾ ਤੇਰੀ ਸਹੁਰਿਆਂ ਨਾਲ ਬਣਦੀ ਆ, ਨਾ ਤੇਰੀ ਕਿਸੇ ਭੈਣ ਭਰਾ ਨਾਲ ਬਣਦੀ ਆ, ਤੂੰ ਮੈਨੂੰ ਮੱਤਾਂ ਦੇਵੇਂਗਾ?
ਉਹ ਵੇਖ ਲਾ ਮੇਜਰਾ, ਆ ਮੁੰਡਾ ਤੇਰਾ ਵੀ ਤੇਰੀ ਘਰ ਵਾਲੀ ਦੀ ਬੋਲੀ ਬੋਲਦਾ ਈ।
ਓਏ ਕੀ ਬੋਲੀ ਜਾਣਾ ਤੂੰ ਓਏ? ਉਹ ਤੈਨੂੰ ਨਿੱਕੇ ਵੱਡੇ ਦਾ ਲਿਹਾਜ਼ ਹੀ ਨਹੀਂ ਆ।
ਉਹ ਡੈਡੀ, ਬੰਦਾ ਉਮਰ ਨਾਲ ਨਹੀਂ ਵੱਡਾ ਹੁੰਦਾ, ਬੰਦਾ ਸੋਚ ਨਾਲ ਵੱਡਾ ਹੁੰਦਾ ਵਾ। ਇਹਦੀ ਤੇ ਸੋਚ ਹੀ ਬੜੀ ਮਾੜੀ ਆ।
ਉਹ ਚੰਗਾ ਮੇਜਰਾ, ਤੂੰ ਹੁਣ ਘਰ ਨੂੰ ਚੱਲ, ਸ਼ਾਮਾਂ ਨੂੰ ਮਿਲਾਂਗੇ। ਮੁੰਡੇ ਤੇਰੇ ਤੇ ਗੱਲਾਂ ਹੀ ਬੜੀਆਂ ਖਤਰਨਾਕ ਆ।
ਉਹ ਚੱਲ ਠੀਕ ਆ, ਉਹ ਮਿਲਦੇ ਆ ਸ਼ਾਮਾਂ ਨੂੰ। ਉਹ ਮੈਂ ਕੁੱਤੀ ਚੀਕਾ ਨਵੇੜ ਆਵਾਂ ਪਹਿਲਾਂ। ਚੱਲ ਚੱਲ, ਨਾਲੇ ਤੇ ਤੇਰੀ ਮਾਂ ਨੂੰ ਸੇਕਾਂ ਤੇ ਨਾਲੇ ਤੈਨੂੰ ਸੇਕਦਾ ਵਾਂ। ਹਾਂ ਬੀਬੀ, ਕੀ ਗੱਲ ਹੋ ਗਈ ਆ?
ਹੋਣਾ ਕੀ ਆ, ਰੋਜ਼ ਦਾ ਕੁੱਤਖਾਨਾ ਇਹੀ, ਸਾਰਾ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਨਾ ਰੋਟੀ ਦਾ ਫਿਕਰ ਨਾ ਪਾਣੀ ਦਾ ਫਿਕਰ।
ਹੈ ਕਿੱਥੇ ਆਏ?
ਆ ਬਈ।
ਉਹ ਡੈਡੀ, ਤੂੰ ਵੀ ਲਾਈ ਲੱਗ ਗਈ ਆ, ਪਹਿਲਾਂ ਮੰਮੀ ਨੂੰ ਪੁੱਛ ਤੇ ਲੈ ਵੀ ਕੀ ਗੱਲ ਹੀ ਆ, ਐਵੇਂ ਪਾਰਾ ਚੜਾਈ ਫਿਰਦਾ ਵਾ।
ਉਹ ਮੈਨੂੰ ਪਤਾ ਵਾ ਉਹਨੂੰ ਸਰਵਿਸ ਦੀ ਲੋੜ ਵਾ। ਆ ਬੀਬੀ ਨੇ ਝੂਠ ਬੋਲਣਾ ਵਾ?
ਪਾਣੀ ਬਾਅਦ ਚ ਪੀਨੇ ਆ, ਪਹਿਲਾਂ ਕੀ ਤੁਸੀਂ ਪਾਇਆ ਵਸਖਾਨਾ?
ਮੈਂ ਕੀ ਕਿਹਾ? ਮੈਂ ਤਾਂ ਕੁਝ ਕਿਹਾ ਹੀ ਨਹੀਂ ਆ।
ਨਾ ਨਾ, ਤੂੰ ਤਾਂ ਕੁਝ ਕਿਹਾ ਹੀ ਨਹੀਂ, ਸਾਰਾ ਕਸੂਰ ਤੇ ਮੇਰਾ ਵਾ, ਮੇਰਾ।
ਸਾਰੇ ਨਾ ਪਵਾੜੇ ਦੀ ਯਾੜੀ ਤੂੰ ਆ। ਜੇ ਤੂੰ ਚੰਗੀ ਹੋਵੇ ਨਾ ਤੇ ਘਰ 'ਚ ਕਲੇਸ਼ ਨਾ ਪਵੇ, ਠੀਕ ਆ? ਐਦਾਂ ਨਹੀਂ ਸੂਤਰ ਆਉਣਾ ਤੂੰ।
ਸਾਥੋਂ ਕਿਹੜਾ ਚਾਨਣ ਵੱਖਰਾ, ਰਾਤਾਂ ਵੀ ਪਰ ਸੰਗ ਨੀ ਮੋਏ।
ਚੱਲ ਬੀਬੀ ਆਇਆ।
ਉਹ ਮੰਮੀ, ਤੂੰ ਇਹਨਾਂ ਕੋਲ ਐਵੇਂ ਡਰਦੀ ਰਹਿੰਦੀ ਆ, ਹੁਣ ਤੇ ਅਖੀਰ ਹੋ ਗਈ ਆ। ਮੈਂ ਹੁਣੇ ਇੱਕ ਇੱਕ ਦੋ ਤੇ ਪੁਲਿਸ ਨੂੰ ਕਾਲ ਕਰਦਾ ਵਾਂ ਤੇ ਇਹਨਾਂ ਨੂੰ ਹੁਣੇ ਸਜ਼ਾ ਦਿਵਾਉਂਦੇ ਆ।
ਨਾ ਪੁੱਤ, ਏਦਾਂ ਗੱਲ ਵੱਧ ਜਾਣੀ ਆ। ਨਾਲੇ ਮੇਰੇ ਪੁੱਤ ਨੂੰ ਇੰਨੀਆਂ ਸਿਆਣੀਆਂ ਗੱਲਾਂ ਕੌਣ ਸਿਖਾਉਂਦਾ ਹੈ?
ਮੰਮੀ, ਸਾਡੇ ਸਕੂਲ ਵਿੱਚ ਨਾ ਪੁਲਿਸ ਸੈਮੀਨਾਰ ਲਾਉਂਦੀ ਆ ਤੇ ਉੱਥੇ ਸਾਨੂੰ ਦੱਸਦੀ ਆ ਵੀ ਆਪਾਂ ਜ਼ੁਲਮ ਦੇ ਖਿਲਾਫ ਆਵਾਜ਼ ਕਿੱਦਾਂ ਚੁੱਕਣੀ ਆ।
ਪੁੱਤ, ਮੈਂ ਤਾਂ ਪੜ੍ਹੀ ਲਿਖੀ ਕੁੜੀ ਸੀ, ਪਰ ਮੈਨੂੰ ਇਸ ਟੱਬਰ ਨੇ ਅਨਪੜ੍ਹਾਂ ਤੋਂ ਵੀ ਜ਼ਿਆਦਾ ਮਾੜਾ ਬਣਾਤਾ।
ਲਿਆਓ ਮੰਮੀ, ਮੈਨੂੰ ਫੋਨ ਦੋ, ਫਿਰ ਅੱਜ ਮੈਂ ਕੰਮ ਨਿਬੇੜ ਹੀ ਦਿੰਨਾ। ਇੱਕ ਇੱਕ ਦੋ।
ਇਹ ਘਰ ਮੇਜਰ ਸਿੰਘ ਦਾ ਬੇਟਾ? ਤੁਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀ?
ਹਾਂ ਹਾਂ ਸਰ, ਮੈਂ ਕੀਤੀ ਸੀ ਕਾਲ। ਮੇਰਾ ਡੈਡੀ ਤੇ ਮੇਰੀ ਬੀਬੀ ਮੇਰੀ ਮੰਮੀ ਨੂੰ ਬਹੁਤ ਤੰਗ ਕਰਦੇ ਆ।
ਹਾਂਜੀ ਮੈਡਮ, ਇਹ ਬੱਚਾ ਸੱਚ ਬੋਲ ਰਿਹਾ?
ਹਾਂਜੀ ਸਰ, ਮੈਂ ਪਿਛਲੇ ਦਸ ਸਾਲਾਂ ਤੋਂ ਇਹਨਾਂ ਦਾ ਜ਼ੁਲਮ ਸਹਿ ਰਹੀ ਹਾਂ।
ਭਾਈ ਸਾਹਿਬ, ਤੁਹਾਡੇ 'ਚ ਕੋਈ ਸ਼ਰਮ ਨਾਂ ਦੀ ਚੀਜ਼ ਹੈਗੀ ਹੈ? ਤੇ ਮਾਤਾ, ਤੂੰ ਇੱਕ ਔਰਤ ਹੋ ਕੇ ਇੱਕ ਔਰਤ ਤੇ ਜ਼ੁਲਮ ਕਰ ਰਹੀ ਹੈ।
ਨਹੀਂ ਨਹੀਂ ਮੈਡਮ ਜੀ, ਐਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਆ।
ਮਾਤਾ, ਇਹ ਫਿਰ ਦੋਵੇਂ ਜਣੇ ਝੂਠ ਬੋਲਦੇ ਨੇ। ਲਿਖੋ ਇਹਨਾਂ ਦੀ ਕੰਪਲੇਂਟ ਤੇ ਕਰੋ ਇਹਨਾਂ ਤੇ ਕਾਰਵਾਈ।
ਨਹੀਂ ਮੈਡਮ ਜੀ, ਇਹਨਾਂ ਤੇ ਕੋਈ ਸਖਤ ਕਾਰਵਾਈ ਨਾ ਕਰਿਓ, ਨਹੀਂ ਤੇ ਮੇਰਾ ਘਰ ਟੁੱਟ ਜਾਣਾ।
ਰਹਿਣ ਦੇ ਮੰਮੀ, ਇਹਨਾਂ ਨੂੰ ਪੀ ਆਉਣ ਦੇ ਜੇਲ੍ਹ ਦੀ ਦਾਲ। ਇਹਨਾਂ ਨੇ ਪਤਾ ਤੈਨੂੰ ਕਿੰਨਾ ਚਿਰ ਤੰਗ ਕੀਤਾ ਵਾ?
ਮੇਜਰ ਸਿੰਘ ਤੇ ਮਾਤਾ, ਅੱਜ ਤੇ ਤੁਹਾਨੂੰ ਅਸੀਂ ਵਾਰਨਿੰਗ ਦੇ ਕੇ ਚੱਲੇ ਆਂ। ਜੇ ਅੱਗੇ ਤੋਂ ਇਹ ਕੁੜੀ ਨੂੰ ਤੰਗ ਕੀਤਾ, ਘਰੇਲੂ ਹਿੰਸਾ ਦਾ ਪਰਚਾ ਦਰਜ ਕਰਕੇ ਜੇਲ੍ਹ 'ਚ ਭੇਜਾਂਗੇ। ਲੱਗੀ ਸਮਝ?
ਨਾ ਨਾ ਸਰ, ਮੈਂ ਤੈਨੂੰ ਆਪਣੀ ਧੀ ਬਣਾ ਕੇ ਰੱਖੂੰਗੀ। ਅੱਗੇ ਤੋਂ ਤੁਹਾਨੂੰ ਕੋਈ ਸ਼ਿਕਾਇਤ ਦਾ ਇਦਾਂ ਦਾ ਮੌਕਾ ਨਹੀਂ ਮਿਲੂਗਾ।
ਹਾਂ ਕੁੜੀਏ, ਦੱਸ, ਕਰਵਾਉਣੀ ਕੋਈ ਕਾਰਵਾਈ ਹੁਣ?
ਨਹੀਂ ਨਹੀਂ ਮੈਮ, ਇੱਕ ਵਾਰੀ ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡ ਦਿਓ।
ਬੇਟਾ ਜੀ, ਫੋਨ ਤੁਸੀਂ ਕੀਤਾ ਸੀ?
ਹਾਂਜੀ।
ਬੇਟਾ ਜੀ, ਸਾਨੂੰ ਤੁਹਾਡੇ ਵਰਗੇ ਬੱਚਿਆਂ ਤੇ ਮਾਣ ਆ, ਤੁਸੀਂ ਆਪਣੀ ਮਾਂ ਲਈ ਆਵਾਜ਼ ਉਠਾਈ।
ਮੈਡਮ, ਆ ਜਿਹੜੀ ਕੰਪਲੇਂਟ ਤੁਸੀਂ ਵਾਪਸ ਲਈ ਹੈ ਨਾ, ਉਹਦੇ ਤੇ ਸਾਈਨ ਕਰੋ ਆਪਣੇ।
ਵੇਖਿਆ ਮੰਮੀ, ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ।